ਸਤਿ ਸ਼੍ਰੀ ਅਕਾਲ ਜੀ। ਮੈਂ ਵੀਡੀਓ ਬਣਾ ਰਿਹਾ ਹਾਂ ਅਮਰੂਦ ਤੇ। ਕੋਈ ਵੀ ਇਹੋ ਜਿਹਾ ਆਦਮੀ ਨਹੀਂ ਹੈ ਜਿਸ ਨੇ ਅਮਰੂਦ ਨਹੀਂ ਖਾਧਾ ਹੋਵੇਗਾ। ਬੱਚੇ, ਬੂੜ੍ਹੇ ਸਭ ਅਮਰੂਦ ਖਾਂਦੇ ਹਨ ਅਤੇ ਅਮਰੂਦ ਖਾ ਤੇ ਲੈਂਦੇ ਹਨ, ਪਰ ਇਸ ਦਾ ਆਮ ਤੌਰ 'ਤੇ ਅਸੀਂ ਅੰਦਾਜ਼ਾ ਨਹੀਂ ਲਾਇਆ ਵੀ ਇਸ ਦੇ ਕਿੰਨੇ ਫਾਇਦੇ ਹਨ। ਮੈਂ ਉਸ ਬਾਰੇ ਦੱਸਾਂਗਾ ਵੀ ਇਸ ਦੇ ਕਿੰਨੇ ਫਾਇਦੇ ਹਨ। ਅਗਰ ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਤੇ ਕਮੈਂਟਸ ਕਰਨਾ। ਅਮਰੂਦ ਜਿਹੜਾ ਹੈ, ਇਹ ਇੱਕ ਅੰਮ੍ਰਿਤ ਫਲ ਹੈ ਅਤੇ ਇਹ ਸਾਡੇ ਸਰੀਰ ਦੇ ਵਿੱਚ ਬਰੂਦ ਦਾ ਕੰਮ ਕਰਦਾ ਹੈ। ਜੇਕਰ ਅਸੀਂ ਰੋਜ਼ਾਨਾ ਦੋ ਸੌ ਗ੍ਰਾਮ ਅਮਰੂਦ ਖਾਈਏ ਤਾਂ ਇਹ ਤੁਹਾਨੂੰ ਇਹਦਾ ਰਿਜ਼ਲਟ ਜਿਹੜਾ ਤੁਹਾਨੂੰ ਖੁਦ ਪਤਾ ਲੱਗ ਜਾਏਗਾ। ਜਿਵੇਂ ਕਬਜ਼ ਦੇ ਮਰੀਜ਼ ਹੈ, ਉਹਨਾਂ ਲਈ ਇਹ ਬਹੁਤ ਵਧੀਆ ਹੈ। ਹਾਰਟ ਦੇ ਜਿਹੜੇ ਮਰੀਜ਼ ਨੇ, ਉਹਨਾਂ ਲਈ ਇਹ ਬਹੁਤ ਗੁਣਕਾਰੀ ਹੈ। ਹੈਲਥ ਵਾਸਤੇ ਅਮਰੂਦ ਨੂੰ ਗੁਣਕਾਰੀ ਜਿਹੜਾ ਉਹ ਮੰਨਿਆ ਜਾਂਦਾ ਹੈ। ਔਰਤਾਂ ਦੇ ਪੀਰੀਅਡ, ਜਿਨ੍ਹਾਂ ਨੂੰ ਪੀਰੀਅਡ ਮਾਹਵਾਰੀ ਵੇਲੇ ਤਕਲੀਫ ਹੁੰਦੀ ਹੈ, ਤਾਂ ਉਹਨਾਂ ਨੂੰ ਇਹ ਅਮਰੂਦ ਖਾਣਾ ਚਾਹੀਦਾ, ਘੱਟ ਤੋਂ ਘੱਟ ਦੋ ਸੌ ਗ੍ਰਾਮ। ਬਾਕੀ ਅਮਰੂਦ ਜਿਹੜੇ ਖਾਂਦੇ ਹਨ, ਉਹਨਾਂ ਨੂੰ ਕਦੇ ਵੀ ਬਵਾਸੀਰ ਵਗੈਰਾ ਨਹੀਂ ਹੋਏਗੀ। ਇਸ ਤੋਂ ਇਲਾਵਾ ਇਸ ਦੇ ਵਿੱਚ ਵਿਟਾਮਿਨ ਸੀ ਜਿਹੜਾ ਬਹੁਤ ਮਾਤਰਾ ਦੇ ਵਿੱਚ ਪਾਇਆ ਜਾਂਦਾ ਹੈ ਅਤੇ ਇਸ ਨੂੰ ਤ੍ਰਿਦੋਸ਼ ਤ੍ਰਿਦੋਸ਼ ਵਾਤ, ਪਿੱਤ ਅਤੇ ਕਫ, ਉਹਨਾਂ ਨੂੰ ਦੂਰ ਕਰਨ ਦੀ ਇਹਦੇ ਵਿੱਚ ਤਾਕਤ ਹੁੰਦੀ ਹੈ। ਬਾਕੀ ਇਸ ਦੇ ਵਿੱਚ ਪੋਟਾਸ਼ੀਅਮ ਜਿਹੜਾ ਉਹ ਬਹੁਤ ਮਾਤਰਾ ਵਿੱਚ ਮਿਲਦਾ ਹੈ ਅਤੇ ਅਮਰੂਦ ਰੋਜ਼ਾਨਾ ਖਾਓਗੇ ਤਾਂ ਤੁਹਾਡਾ ਬਲੱਡ ਸ਼ੂਗਰ ਜਿਹੜਾ ਉਹ ਬਹੁਤ ਵਧੀਆ ਰਹੇਗਾ। ਅਗਰ ਤੁਸੀਂ ਦੰਦ ਚਿੱਟੇ ਕਰਨੇ ਹਨ ਤਾਂ ਅਮਰੂਦ ਦੇ ਜਿਹੜੇ ਪੱਤੇ ਨੇ ਜਾਂ ਅਮਰੂਦ ਦੀ ਜਿਹੜੀ ਦਾਤਣ ਹੈ, ਉਹਨੂੰ ਦੰਦਾਂ 'ਤੇ ਮਲੋ। ਇਹਦੀ ਇੱਕ ਟਾਹਣੀ ਕੱਟ ਕੇ ਉਹਦੀ ਦਾਤਣ ਕਰ ਲਓ, ਤਿੰਨ ਚਾਰ ਦਿਨ ਕਰੋ, ਤੁਹਾਡੇ ਜਿਹੜੇ ਦੰਦ ਆ ਮੋਤੀਆਂ ਵਰਗੇ ਹੋ ਜਾਣਗੇ। ਅਗਰ ਮੂੰਹ ਦੇ ਵਿੱਚੋਂ ਬਦਬੂ ਆਉਂਦੀ ਹੈ ਤਾਂ ਤੁਸੀਂ ਇਸ ਦਾ ਸੇਵਨ ਅਮਰੂਦ ਦਾ ਕਰੋ।
ਸ਼ੂਗਰ ਵਾਲੇ ਜਿਹੜੇ ਮਰੀਜ਼ ਨੇ, ਇਸ ਦੀਆਂ ਰੋਜ਼ਾਨਾ ਪੰਜ ਛੇ ਕਰੂੰਬਲਾਂ ਤਾਜ਼ੀਆਂ ਪੱਤੀਆਂ ਜਿਹੜੀਆਂ ਉਹ ਖਾਓ, ਸ਼ੂਗਰ ਵਾਲਿਆਂ ਨੂੰ ਉਹਦਾ ਫਾਇਦਾ ਹੋ ਜਾਏਗਾ। ਇਸ ਦੇ ਵਿੱਚ ਕੈਲਰੀ, ਫਾਈਬਰ ਬਹੁਤ ਮਾਤਰਾ ਦੇ ਵਿੱਚ ਪਾਇਆ ਜਾਂਦਾ ਹੈ। ਪੁਰਾਣੀ ਤੋਂ ਪੁਰਾਣੀ ਖਾਂਸੀ ਠੀਕ ਕਰਨ ਵਾਸਤੇ ਤੁਸੀਂ ਅਮਰੂਦ ਨੂੰ ਗਰਮ ਕਰੋ, ਗਰਮ ਕਰਕੇ ਠੰਡਾ ਕਰਕੇ ਤੁਸੀਂ ਇਸ ਨੂੰ ਥੋੜ੍ਹਾ ਠੰਡਾ ਕਰ ਲਓ, ਖਾਣਾ ਸ਼ੁਰੂ ਕਰ ਦਿਓ। ਪੁਰਾਣੀ ਤੋਂ ਪੁਰਾਣੀ ਖਾਂਸੀ ਵੀ ਜਿਹੜੀ ਆ ਉਹ ਦੂਰ ਹੋ ਜਾਏਗੀ। ਅਤੇ ਜੇ ਅਗਰ ਨਮਕ ਲਗਾ ਲਓ ਤਾਂ ਬਹੁਤ ਵਧੀਆ ਹੈ। ਇਸ ਤੋਂ ਇਲਾਵਾ ਜੇ ਬਾਰ-ਬਾਰ ਤੁਹਾਨੂੰ ਪਿਸ਼ਾਬ ਆਉਂਦਾ, ਪਿਸ਼ਾਬ ਦੀ ਕੋਈ ਪ੍ਰੋਬਲਮ ਹੈ, ਤਾਂ ਅਮਰੂਦ ਜਿਹੜਾ ਉਹ ਰੋਜ਼ਾਨਾ ਦੋ ਸੌ ਗ੍ਰਾਮ ਖਾਣਾ ਚਾਹੀਦਾ। ਬਾਕੀ ਅਗਰ ਜੇ ਤੁਸੀਂ ਅਮਰੂਦ ਕੱਟ ਕੇ ਇੱਕ ਪਾਣੀ ਵਿੱਚ ਇੱਕ ਘੰਟਾ ਪਿਆ ਰਹਿਣ ਦਿਓ ਅਤੇ ਅਮਰੂਦ ਨੂੰ ਹੌਲੀ ਹੌਲੀ ਖਾਓ ਅਤੇ ਉਹ ਜਿਹੜਾ ਪਾਣੀ ਹੈ ਉਸ ਨੂੰ ਵੀ ਪੀਓ। ਤੁਸੀਂ ਦੇਖੋ ਇਹਦੇ ਚਮਤਕਾਰੀ ਗੁਣ ਕਿੰਨੇ ਹਨ। ਜੇ ਤੁਹਾਨੂੰ ਟੱਟੀਆਂ ਲੱਗ ਗਈਆਂ ਹਨ ਤਾਂ ਤੁਸੀਂ ਅਮਰੂਦਾਂ ਦਾ ਸੇਵਨ ਜਿਹੜਾ ਉਹ ਕਰੋ। ਗੈਸ ਵਾਲੇ ਮਰੀਜ਼ਾਂ ਲਈ ਅਮਰੂਦ ਬਹੁਤ ਵਧੀਆ ਚੀਜ਼ ਹੈ। ਹਾਜ਼ਮਾ ਜਿਹੜਾ ਇਹ ਬਿਲਕੁਲ ਦਰੁਸਤ ਰੱਖਦਾ। ਬਾਕੀ ਟਾਈਫਾਈਡ ਦੇ ਮਰੀਜ਼ਾਂ ਲਈ ਬਹੁਤ ਵਧੀਆ ਅਮਰੂਦ ਇੱਕ ਗੁਣਕਾਰੀ ਫਲ ਹੈ। ਇਸ ਤੋਂ ਇਲਾਵਾ ਅਗਰ ਹੱਥ ਪੈਰਾਂ ਦੇ ਵਿੱਚ ਜਲਨ ਹੈ ਤਾਂ ਤੁਸੀਂ ਅਮਰੂਦ ਦਾ ਸੇਵਨ ਕਰਨਾ ਸ਼ੁਰੂ ਕਰ ਦਿਓ। ਇਤਨਾ ਹੀ ਨਹੀਂ, ਅਮਰੂਦ ਜਿਹੜਾ ਜਦੋਂ ਖਾਓਗੇ ਤੁਹਾਡਾ ਮਨ ਖੁਸ਼ ਹੋ ਜਾਏਗਾ। ਬਾਕੀ ਜ਼ਿਆਦਾ ਅਮਰੂਦ ਕਦੇ ਨਹੀਂ ਖਾਣੇ ਚਾਹੀਦੇ, ਨਾ ਹੀ ਉੱਤੋਂ ਪਾਣੀ ਪੀਣਾ ਚਾਹੀਦਾ। ਜ਼ਿਆਦਾ ਤੋਂ ਜ਼ਿਆਦਾ ਤੁਸੀਂ ਦੋ ਸੌ ਗ੍ਰਾਮ ਜਾਂ ਤਿੰਨ ਸੌ ਗ੍ਰਾਮ ਅਮਰੂਦ ਖਾਓ। ਇਹ ਦਵਾਈ ਦੇ ਤੌਰ 'ਤੇ ਖਾਓ, ਨਾ ਕਿ ਢਿੱਡ ਭਰਨ ਵਾਸਤੇ। ਬਾਕੀ ਭੁੱਲ ਕੇ ਵੀ ਇਹ ਤੋਂ ਕਦੇ ਪਾਣੀ ਨਹੀਂ ਪੀਣਾ ਚਾਹੀਦਾ। ਅਮਰੂਦ ਦੇ ਵਿੱਚ ਐਂਟੀ ਆਕਸਾਈਡ ਜਿਹੜੇ ਉਹ ਹੁੰਦੇ ਹਨ ਅਤੇ ਰੋਜ਼ਾਨਾ ਅਮਰੂਦ ਖਾਣ ਨਾਲ ਤੁਸੀਂ ਦੇਖੋ ਕਦੇ ਵੀ ਤੁਹਾਨੂੰ ਢਿੱਡ ਪੀੜ ਜਾਂ ਕਬਜ਼ ਵਗੈਰਾ ਜਾਂ ਗੈਸ ਵਗੈਰਾ ਜਾਂ ਬਵਾਸੀਰ ਨਹੀਂ ਹੋਏਗੀ। ਅਮਰੂਦ ਜਿਹੜੇ ਨੇ ਆਮ ਤੌਰ 'ਤੇ ਗੰਦੇ ਕੈਸਟਰੋ ਕੈਲਸਟਰੋਲ ਜਿਹੜਾ ਉਸ ਨੂੰ ਇਹ ਅੱਗੇ ਵਧਣ ਨਹੀਂ ਦਿੰਦਾ।
ਬਾਕੀ ਜੇ ਦੇਖਿਆ ਜਾਏ ਤਾਂ ਜਿਹੜਾ ਅਮਰੂਦ ਹੈ, ਇਹ ਸਾਡੀ ਸਿਹਤ ਵਾਸਤੇ ਬਹੁਤ ਹੀ ਵਧੀਆ ਹੈ, ਸਾਨੂੰ ਇਸ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਬਾਕੀ ਜਿੰਨੀਆਂ ਜਿਹੜੀਆਂ ਔਰਤਾਂ ਨੂੰ ਜਾਂ ਆਦਮੀਆਂ ਦੇ ਝੁਰੜੀਆਂ ਪੈ ਜਾਂਦੀਆਂ ਹਨ, ਉਹਨਾਂ ਨੂੰ ਇਸ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਅਤੇ ਅਮਰੂਦ ਖਾਣ ਨਾਲ ਤੁਸੀਂ ਦੇਖੋ, ਤੁਹਾਨੂੰ ਕਿਸੇ ਡਾਕਟਰ ਕੋਲ ਜਾਣ ਦੀ ਵੀ ਲੋੜ ਨਹੀਂ, ਤੁਹਾਡੀ ਸਿਹਤ ਬਹੁਤ ਵਧੀਆ ਰਹੇਗੀ। ਅਤੇ ਤੁਸੀਂ ਇਸ ਨੂੰ ਕੱਟ ਕੇ ਕਾਲਾ ਨਮਕ ਲਗਾ ਕੇ, ਉੱਤੇ ਨਿੰਬੂ ਲਗਾ ਕੇ ਅਗਰ ਖਾ ਸਕਦੇ ਹੋ ਤਾਂ ਤੁਹਾਡਾ ਇਸ ਵਿੱਚ ਬਹੁਤ ਹੀ ਬੈਨੀਫਿਟ ਹੈ। ਬਾਕੀ ਕਦੇ ਵੀ ਭੁੱਲ ਕੇ ਸ਼ੂਗਰ ਵਾਲੇ ਇਹ ਨਾ ਸੋਚਣ ਵੀ ਅਮਰੂਦ ਖਾਧਾ ਹੈ ਤਾਂ ਸਾਡਾ ਨੁਕਸਾਨ ਹੋਏਗਾ, ਕਦੇ ਵੀ ਉਹਨਾਂ ਦਾ ਨੁਕਸਾਨ ਨਹੀਂ ਹੋਏਗਾ। ਬਾਕੀ ਜਿਨ੍ਹਾਂ ਨੂੰ ਆਮ ਤੌਰ 'ਤੇ ਬੇਚੈਨੀ ਬਹੁਤ ਹੈ, ਉਹਨਾਂ ਨੂੰ ਅਮਰੂਦ ਜਿਹੜਾ ਉਹ ਖਾਣਾ ਚਾਹੀਦਾ ਹੈ ਅਤੇ ਕੈਲਸਟਰੋਲ ਵਗੈਰਾ ਬਿਲਕੁਲ ਇਹ ਠੀਕ ਕਰਦਾ ਹੈ। ਅਤੇ ਕਿਰਪਾ ਕਰਕੇ ਤੁਸੀਂ ਅਮਰੂਦ ਜਿਹੜਾ ਹੈ ਵੀ ਸਸਤਾ, ਹਰ ਘਰ ਦੇ ਵਿੱਚ ਅਮਰੂਦ ਬੀਜਿਆ ਜਾਂਦਾ ਹੈ, ਇਸ ਨੂੰ ਖਾਣਾ ਚਾਹੀਦਾ। ਇਸ ਦੇ ਗੁਣਾਂ ਨੂੰ ਜਾਣੋ, ਇਹਦੇ ਗੁਣ ਕਿੰਨੇ ਹਨ। ਸਤਿ ਸ਼੍ਰੀ ਅਕਾਲ ਜੀ।